Karamjit Anmol ਜੀ ਨੇ ਨੋਮੀਨੇਸ਼ਨ ਫਾਈਲ ਕਰ ਦਿੱਤਾ ਹੈ। ਕਰਮਜੀਤ ਜੀ, ਕਿਸ ਤਰੀਕੇ ਦਾ ਲੱਗ ਰਿਹਾ ਹੁਣ ਨੋਮੀਨੇਸ਼ਨ ਫਾਈਲ ਹੋ ਚੁੱਕੀ ਹੈ?
ਹਾਂਜੀ, thank you ਜੀ ਸਾਰਿਆਂ ਦਾ। ਮੈਂ ਐਡਾ ਖੁਸ਼ ਨਸੀਬ ਹਾਂ ਕਿ ਮੇਰਾ ਪਿੰਡ ਇੱਥੋਂ ਕਾਫੀ ਕਿਲੋਮੀਟਰ ਦੂਰ ਹੈ, ਅੱਧਾ ਪਿੰਡ ਮੇਰੇ ਨਾਲ ਹੀ ਫਿਰਦਾ ਅੱਜ ਇੱਥੇ। ਸੋ ਬਹੁਤ ਸਾਰੇ ਦੋਸਤਾਂ ਮਿੱਤਰਾਂ ਦਾ, ਬਿੰਨੂ ਢਿੱਲੋਂ, ਗਿੱਪੀ ਗਰੇਵਾਲ ਹੋਣੀ ਸਾਰੇ, ਮਲਕੀਤ ਰੌਣੀ ਹੋਣੀ, ਸਾਰੇ ਆਏ ਨੇ ਨਾਲ ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹੁਣ ਲੱਗਦਾ ਹੁਣ ਜ਼ੋਰ ਹੋਰ ਜ਼ਿਆਦਾ ਲਾਉਣਾ ਪਊ?
ਬਿਲਕੁਲ ਜੀ, ਲਾਵਾਂਗੇ ਜੀ ਜ਼ੋਰ ਤਾਂ ਐਂਡ ਤੱਕ ਲਾਵਾਂਗੇ, ਜ਼ੋਰ ਲਾਉਣਾ ਹੀ ਪੈਂਦਾ ਜੀ।
ਅੱਜ ਤੁਹਾਡੇ ਸਾਥੀ ਸਾਰੇ ਆਏ ਐ, ਬੜੇ ਲੋਕਾਂ ਨੂੰ ਵੀ ਮਿਲੇ ਨੇ, ਲੋਕ ਵੀ ਉਹਨਾਂ ਨੂੰ ਮਿਲੇ ਆ, ਤਾਂ ਲੱਗਦਾ ਉਸ ਚੀਜ਼ ਨਾਲ ਹੋਰ ਜ਼ਿਆਦਾ ਤੇਜ਼ੀ ਆਈ ਹੈ ਕਿਤੇ ਨਾ ਕਿਤੇ?
ਨਹੀਂ, ਬਿਲਕੁਲ ਜੀ, ਮੈਂ ਜਿਵੇਂ ਤੁਹਾਨੂੰ ਦੱਸਿਆ, ਮੇਰੇ ਪਿੰਡ ਤੋਂ ਮੇਰਾ ਅੱਧਾ ਪਿੰਡ ਪਹਿਲਾਂ ਹੀ ਬੈਠਾ ਤੇ ਅੱਜ ਕਾਫੀ ਲੋਕ ਆਏ ਨੇ। ਆ ਭਰਾ ਮੇਰਾ ਪਵਿੱਤਰ ਨਾਲ ਹੈ, ਟੋਨੀ ਨਾਲ ਹੈ, ਸਤਿੰਦਰ ਨਾਲ ਹੈ, ਬਿੰਨੂ ਨਾਲ ਹੈ, ਸਾਰੇ ਹਮੀਰ ਸਿੰਘ ਜੀ ਨਾਲ ਨੇ ਔਰ ਹਾਂਜੀ, ਬਿਲਕੁਲ, ਮੇਰਾ ਤਕਰੀਬਨ ਪੌਣਾ ਪਿੰਡ ਅੱਜ ਇੱਥੇ ਹੋਊਗਾ ਜੀ।
ਪਿੰਡ ਦੇ ਲੋਕ ਆਏ ਸਰ?
ਹਾਂਜੀ।
ਕੀ ਕਹਿੰਦੇ ਪਿੰਡ ਵਾਲੇ ਹੁਣ ਫਿਰ?
ਪਿੰਡ ਵਾਲੇ ਬਹੁਤ ਖੁਸ਼ ਨੇ ਜੀ। ਪਿੰਡ ਦਾ ਹਮੇਸ਼ਾ ਮੈਨੂੰ ਸਹਿਯੋਗ ਮਿਲਿਆ ਬਚਪਨ ਤੋਂ ਲੈ ਕੇ। ਮੈਂ ਵੈਸੇ ਲੋਕ ਕਹਿੰਦੇ ਆ ਕਿ ਜਦੋਂ ਬੰਦਾ ਤਰੱਕੀ ਕਰਦਾ ਹੈ ਵੀ ਪਿੰਡ ਵਾਲੇ ਪਤਾ ਨਹੀਂ ਉਹਦੇ ਤੇ ਜੈਲਸ ਕਰਦੇ ਨੇ, ਪਰ ਮੈਂ ਕਹਿਣਾ ਵੀ ਮੈਂ ਬਚਪਨ ਤੋਂ ਦੇਖਿਆ, ਜਿਹੜੀ ਮੇਰੀ ਤਰੱਕੀ ਹੋਈ ਹੈ, ਮੇਰੇ ਪਿੰਡ ਨੇ ਇੰਨੀ ਖੁਸ਼ੀ ਮਨਾਈ ਹੈ, ਹਰ ਇੱਕ ਬੱਚੇ ਬੱਚੇ ਨੇ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਮੇਰੇ ਪਿੰਡ ਦਾ ਖੁਸ਼ ਹੈ। ਕਦੇ ਵੀ ਮੈਨੂੰ ਐ ਮਹਿਸੂਸ ਨਹੀਂ ਵੀ ਕੋਈ ਮੇਰੇ ਤੋਂ ਚਿੜਦਾ ਹੋਵੇ, ਮੈਨੂੰ ਪਿਆਰ ਦਿੰਦੇ ਨੇ ਔਰ ਸਤਿਕਾਰ ਦਿੰਦੇ ਨੇ ਮੇਰੇ ਪਿੰਡ।
ਤਾਂ ਬਿਲਕੁਲ ਇਸ ਵਕਤ ਕਰਮਜੀਤ ਅਨਮੋਲ ਜੀ ਸਾਡੇ ਨਾਲ ਮੌਜੂਦ ਸੀਗੇ। ਉਹਨਾਂ ਦਾ ਪੌਣਾ ਪਿੰਡ, ਕਹਿੰਦੇ ਕਿ ਅੱਜ ਸਾਡਾ ਕਰੀਬ ਸਾਰਾ ਪਿੰਡ ਜਿਹੜਾ ਉਹਨਾਂ ਦੇ ਨਾਲ ਅੱਜ ਨੋਮੀਨੇਸ਼ਨ ਕਰਨ ਲਈ ਪਹੁੰਚਿਆ ਹੈ। ਤਾਂ ਫਿਲਹਾਲ ਦੀ ਗੱਲ ਕੀਤੀ ਜਾਵੇ, ਨੋਮੀਨੇਸ਼ਨ ਫਾਰਮ ਜਿਹੜੇ ਨੇ ਉਹਨਾਂ ਨੇ ਫਿਲ ਕਰ ਦਿੱਤੇ ਨੇ ਅਤੇ ਇਸ ਵਕਤ ਲੜਾਈ ਜਿਹੜੀ ਹੈ ਹੋਰ ਜ਼ਿਆਦਾ ਤੇਜ਼ ਹੋ ਰਹੀ ਹੈ। ਵੇਖਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਲੋਕ ਕਿਸ ਨੂੰ ਪਸੰਦ ਕਰਦੇ ਨੇ ਅਤੇ ਜਿੱਤ ਦਾ ਸਿਹਰਾ ਕਿਸ ਦੇ ਸਿਰ ਤੇ ਬੰਨਿਆ ਜਾਂਦਾ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਨਾਲ ਸੂਰਜ ਪ੍ਰਕਾਸ਼, dainiksavera ਟੀਵੀ। ਕਰਮਜੀਤ ਅਨਮੋਲ ਜੀ ਨੇ ਨੋਮੀਨੇਸ਼ਨ ਫਾਈਲ ਕਰ ਦਿੱਤਾ ਹੈ। ਕਰਮਜੀਤ ਜੀ, ਕਿਸ ਤਰੀਕੇ ਦਾ ਲੱਗ ਰਿਹਾ ਹੁਣ ਨੋਮੀਨੇਸ਼ਨ ਫਾਈਲ ਹੋ ਚੁੱਕੀ ਹੈ?
ਹਾਂਜੀ, thank you ਜੀ ਸਾਰਿਆਂ ਦਾ। ਮੈਂ ਐਡਾ ਖੁਸ਼ ਨਸੀਬ ਹਾਂ ਕਿ ਮੇਰਾ ਪਿੰਡ ਇੱਥੋਂ ਕਾਫੀ ਕਿਲੋਮੀਟਰ ਦੂਰ ਹੈ, ਅੱਧਾ ਪਿੰਡ ਮੇਰੇ ਨਾਲ ਹੀ ਫਿਰਦਾ ਅੱਜ ਇੱਥੇ। ਸੋ ਬਹੁਤ ਸਾਰੇ ਦੋਸਤਾਂ ਮਿੱਤਰਾਂ ਦਾ, ਬਿੰਨੂ ਢਿੱਲੋਂ, ਗਿੱਪੀ ਗਰੇਵਾਲ ਹੋਣੀ ਸਾਰੇ, ਮਲਕੀਤ ਰੌਣੀ ਹੋਣੀ, ਸਾਰੇ ਆਏ ਨੇ ਨਾਲ ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹੁਣ ਲੱਗਦਾ ਹੁਣ ਜ਼ੋਰ ਹੋਰ ਜ਼ਿਆਦਾ ਲਾਉਣਾ ਪਊ?
ਬਿਲਕੁਲ ਜੀ, ਲਾਵਾਂਗੇ ਜੀ ਜ਼ੋਰ ਤਾਂ ਐਂਡ ਤੱਕ ਲਾਵਾਂਗੇ, ਜ਼ੋਰ ਲਾਉਣਾ ਹੀ ਪੈਂਦਾ ਜੀ।
ਅੱਜ ਤੁਹਾਡੇ ਸਾਥੀ ਸਾਰੇ ਆਏ ਐ, ਬੜੇ ਲੋਕਾਂ ਨੂੰ ਵੀ ਮਿਲੇ ਨੇ, ਲੋਕ ਵੀ ਉਹਨਾਂ ਨੂੰ ਮਿਲੇ ਆ, ਤਾਂ ਲੱਗਦਾ ਉਸ ਚੀਜ਼ ਨਾਲ ਹੋਰ ਜ਼ਿਆਦਾ ਤੇਜ਼ੀ ਆਈ ਹੈ ਕਿਤੇ ਨਾ ਕਿਤੇ?
ਨਹੀਂ, ਬਿਲਕੁਲ ਜੀ, ਮੈਂ ਜਿਵੇਂ ਤੁਹਾਨੂੰ ਦੱਸਿਆ, ਮੇਰੇ ਪਿੰਡ ਤੋਂ ਮੇਰਾ ਅੱਧਾ ਪਿੰਡ ਪਹਿਲਾਂ ਹੀ ਬੈਠਾ ਤੇ ਅੱਜ ਕਾਫੀ ਲੋਕ ਆਏ ਨੇ। ਆ ਭਰਾ ਮੇਰਾ ਪਵਿੱਤਰ ਨਾਲ ਹੈ, ਟੋਨੀ ਨਾਲ ਹੈ, ਸਤਿੰਦਰ ਨਾਲ ਹੈ, ਬਿੰਨੂ ਨਾਲ ਹੈ, ਸਾਰੇ ਹਮੀਰ ਸਿੰਘ ਜੀ ਨਾਲ ਨੇ ਔਰ ਹਾਂਜੀ, ਬਿਲਕੁਲ, ਮੇਰਾ ਤਕਰੀਬਨ ਪੌਣਾ ਪਿੰਡ ਅੱਜ ਇੱਥੇ ਹੋਊਗਾ ਜੀ।
ਪਿੰਡ ਦੇ ਲੋਕ ਆਏ ਸਰ?
ਹਾਂਜੀ।
ਕੀ ਕਹਿੰਦੇ ਪਿੰਡ ਵਾਲੇ ਹੁਣ ਫਿਰ?
ਪਿੰਡ ਵਾਲੇ ਬਹੁਤ ਖੁਸ਼ ਨੇ ਜੀ। ਪਿੰਡ ਦਾ ਹਮੇਸ਼ਾ ਮੈਨੂੰ ਸਹਿਯੋਗ ਮਿਲਿਆ ਬਚਪਨ ਤੋਂ ਲੈ ਕੇ। ਮੈਂ ਵੈਸੇ ਲੋਕ ਕਹਿੰਦੇ ਆ ਕਿ ਜਦੋਂ ਬੰਦਾ ਤਰੱਕੀ ਕਰਦਾ ਹੈ ਵੀ ਪਿੰਡ ਵਾਲੇ ਪਤਾ ਨਹੀਂ ਉਹ ਉਹਦੇ ਤੇ ਜੈਲਸ ਕਰਦੇ ਨੇ, ਪਰ ਮੈਂ ਕਹਿਣਾ ਵੀ ਮੈਂ ਬਚਪਨ ਤੋਂ ਦੇਖਿਆ, ਜਿਹੜੀ ਮੇਰੀ ਤਰੱਕੀ ਹੋਈ ਹੈ, ਮੇਰੇ ਪਿੰਡ ਨੇ ਇੰਨੀ ਖੁਸ਼ੀ ਮਨਾਈ ਹੈ, ਹਰ ਇੱਕ ਬੱਚੇ ਬੱਚੇ ਨੇ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਮੇਰੇ ਪਿੰਡ ਦਾ ਖੁਸ਼ ਹੈ। ਕਦੇ ਵੀ ਮੈਨੂੰ ਐ ਮਹਿਸੂਸ ਨਹੀਂ ਵੀ ਕੋਈ ਮੇਰੇ ਤੋਂ ਚਿੜਦਾ ਹੋਵੇ, ਮੈਨੂੰ ਪਿਆਰ ਦਿੰਦੇ ਨੇ ਔਰ ਸਤਿਕਾਰ ਦਿੰਦੇ ਨੇ ਮੇਰੇ ਪਿੰਡ।
ਤਾਂ ਬਿਲਕੁਲ ਇਸ ਵਕਤ ਕਰਮਜੀਤ ਅਨਮੋਲ ਜੀ ਸਾਡੇ ਨਾਲ ਮੌਜੂਦ ਸੀਗੇ। ਉਹਨਾਂ ਦਾ ਪੌਣਾ ਪਿੰਡ ਕਹਿੰਦੇ ਕਿ ਅੱਜ ਸਾਡਾ ਕਰੀਬ ਸਾਰਾ ਪਿੰਡ ਜਿਹੜਾ ਉਹਨਾਂ ਦੇ ਨਾਲ ਅੱਜ ਨੋਮੀਨੇਸ਼ਨ ਕਰਨ ਲਈ ਪਹੁੰਚਿਆ ਹੈ। ਤਾਂ ਫਿਲਹਾਲ ਦੀ ਗੱਲ ਕੀਤੀ ਜਾਵੇ, ਨੋਮੀਨੇਸ਼ਨ ਫਾਰਮ ਜਿਹੜੇ ਨੇ ਉਹਨਾਂ ਨੇ ਫਿਲ ਕਰ ਦਿੱਤੇ ਨੇ ਅਤੇ ਇਸ ਵਕਤ ਲੜਾਈ ਜਿਹੜੀ ਹੈ ਹੋਰ ਜ਼ਿਆਦਾ ਤੇਜ਼ ਹੋ ਰਹੀ ਹੈ। ਵੇਖਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਲੋਕ ਕਿਸ ਨੂੰ ਪਸੰਦ ਕਰਦੇ ਨੇ ਅਤੇ ਜਿੱਤ ਦਾ ਸਿਹਰਾ ਕਿਸ ਦੇ ਸਿਰ ਤੇ ਬੰਨਿਆ ਜਾਂਦਾ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਨਾਲ ਸੂਰਜ ਪ੍ਰਕਾਸ਼, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।